ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Har Pal India, ਤਾਂ ਮੈਂ ਹਾਂ ਸੋਨੂ ਪਤਿਆਬਾਦ। ਸੋ 2027 ਦੀ ਗੱਲ ਕਰੀਏ ਤਾਂ ਚੋਣਾਂ ਜਿਉਂ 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 ਨੇੜੇ ਆ ਰਹੀਆਂ ਨਾ, ਤਾਂ ਹਰੇਕ ਪਾਰਟੀ ਦਾ ਉਮੀਦਵਾਰ ਪੱਬਾਂ ਦੇ ਭਾਰ ਤਿਆਰੀ ਕਰਦਾ ਨਜ਼ਰ ਆ ਰਿਹਾ। ਜਿਸ ਤਰ੍ਹਾਂ ਅਕਾਲੀ ਦਲ ਦੀ ਗੱਲ ਕਰ ਲਈਏ ਜਾਂ ਕਾਂਗਰਸ ਪਾਰਟੀ ਜਾਂ ਆਮ ਆਦਮੀ ਪਾਰਟੀ, ਆਪੋ ਆਪਣੇ ਜਿਹੜੇ ਦਾਅਵੇਦਾਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੇ ਜਿਹੜੇ ਉਤਾਵਲੇ ਨੇ। ਸਾਡੇ ਨਾਲ ਅੱਜ ਮੀਡੀਆ ਸਾਹਮਣੇ ਇੱਕ ਸ਼ਖਸੀਅਤ ਸਾਹਮਣੇ ਆਈ ਹੈ ਜਿਨ੍ਹਾਂ ਦਾ ਨਾਂ ਜਥੇਦਾਰ ਬਖਸ਼ੀਸ਼ ਸਿੰਘ। ਉਹਨਾਂ ਦਾ ਕਹਿਣਾ ਹੈ ਕਿ ਮੈਂ ਆਜ਼ਾਦ ਤੌਰ ਤੇ ਜਿਹੜਾ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੀ ਚੋਣ ਲੜਾਂਗੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਿਹੜਾ ਮੁੱਖ ਮੰਤਰੀ ਦੀ ਚੋਣ ਪੰਜਾਬ ਦੇ ਵਿੱਚ ਲੜਨ ਜਾ ਰਹੇ ਹੋ। ਸਭ ਤੋਂ ਪਹਿਲਾਂ ਜਥੇਦਾਰ ਜੀ, ਚੈਨਲ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸੋਹਣ ਸਾਹਿਬ ਜੀ ਤੁਹਾਡੇ ਚੈਨਲ ਦਾ, ਜਿਹੜਾ ਕਿ ਹਲਚਲ ਚੈਨਲ ਲੈ ਕੇ ਤੁਸੀਂ ਮੇਰੇ ਘਰ ਪਹੁੰਚੇ ਜੇ। ਬਹੁਤ ਬਹੁਤ ਮਿਹਰਬਾਨੀ ਤੁਹਾਡਾ, ਸ਼ੁਕਰਗੁਜ਼ਾਰ ਹਾਂ ਕਿ ਮੇਰੀ ਆਵਾਜ਼ ਤੁਸੀਂ ਜਨਤਾ ਦੇ ਵਿੱਚ ਪਹੁੰਚਾਉਣ ਵਾਸਤੇ ਮੇਰਾ ਸਾਥ ਦੇ ਰਹੇ ਜੇ। ਬਹੁਤ ਬਹੁਤ ਮਿਹਰਬਾਨੀ ਜੀ। ਅਤੇ ਮੇਰਾ ਐਕਚੁਅਲੀ ਅਸਲ ਮੁੱਦਾ ਇਹ ਆ, ਇੱਕ ਪਰਿਵਾਰ ਦਾ ਮੁਖੀਆ, ਪਰਿਵਾਰ ਦਾ ਮੁਖੀਆ ਜਿਸ ਤਰ੍ਹਾਂ ਘਰ ਦੇ ਵਿੱਚ ਹੁੰਦਾ ਮਾਂ ਬਾਪ, ਪਿੰਡ ਦੇ ਵਿੱਚ ਸਰਪੰਚ, ਅਤੇ ਇਸੇ ਤਰ੍ਹਾਂ ਸਟੇਟ ਦੇ ਵਿੱਚ ਮੁੱਖ ਮੰਤਰੀ ਹੁੰਦਾ। ਅਤੇ ਇੱਕ ਪਰਿਵਾਰ, ਸਟੇਟ ਨੂੰ ਪਰਿਵਾਰ ਸਮਝਦੇ ਹੋਏ ਇੱਕ ਮੁੱਖ ਮੈਂਬਰ ਦੀ ਜੀ ਕੀ ਜ਼ਿੰਮੇਵਾਰੀ ਹੁੰਦੀ ਆਪਣੇ ਪਰਿਵਾਰ ਪ੍ਰਤੀ, ਉਹ ਜਨਤਾ ਨੂੰ ਦੱਸਣ ਵਾਸਤੇ ਔਰ ਪਹਿਲਾਂ ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਆ ਜਾਂ ਹੁਣ ਲੜ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਮੈਂ ਇਹ ਸਟੈਂਡ ਲਿਆ ਵਾ ਅਤੇ ਕਰਕੇ ਦਿਖਾਊਂਗਾ ਕਿ ਇੱਕ ਪਰਿਵਾਰ ਦੀਆਂ ਕੀ ਜ਼ਿੰਮੇਵਾਰੀਆਂ ਹੁੰਦੀਆਂ ਪਰਿਵਾਰ ਵਾਸਤੇ, ਇੱਕ ਮੁੱਖ ਸੇਵਾਦਾਰ ਦੀਆਂ, ਮੁੱਖ ਮੈਂਬਰ ਦੀਆਂ, ਉਹ ਇੱਕ ਮੁੱਖ ਮੰਤਰੀ ਵਾਸਤੇ ਜਿਹੜੀਆਂ ਹੁੰਦੀਆਂ ਉਹ ਕਰਨੀਆਂ ਵਾ ਅਤੇ ਕਰਾਂਗਾ ਜਿਸ ਤਰ੍ਹਾਂ ਇੱਕ ਮਾਂ ਬਾਪ ਕਰਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਦੇਖਿਆ ਜਾਵੇ ਮੁੱਖ ਮੰਤਰੀ ਬਣਨ ਵਾਸਤੇ ਕਾਫੀ ਫੰਡਾਂ ਦੀ ਲੋੜ ਹੁੰਦੀ ਆ, ਲੋਕਾਂ ਦੇ ਸਾਥ ਦੀ ਲੋੜ ਹੁੰਦੀ ਆ। ਇੱਕ ਤੁਸੀਂ ਗਰੀਬ ਪਰਿਵਾਰ ਨਾਲ ਕਹਿ ਸਕਦੇ ਆ ਸੰਬੰਧਿਤ ਹੋ, ਤਾਂ ਕਿਸ ਤਰ੍ਹਾਂ ਇਹ ਜਿਹੜਾ ਆਪਣਾ ਜਿਹੜਾ CM ਦਾ ਸੁਪਨਾ ਪੂਰਾ ਕਰੋਗੇ?
ਹਾਂਜੀ, ਇਹ ਗਰੀਬ ਪਰਿਵਾਰ ਨਾਲ ਜ਼ਰੂਰ ਸੰਬੰਧਿਤ ਆ ਮੈਂ, ਪਰ ਐਜ ਏ ਡੈਮੋਕ੍ਰੇਸੀ, ਜਿਸ ਤਰ੍ਹਾਂ ਅਸੀਂ ਆਜ਼ਾਦੀ, ਜਿਹੜੇ ਆਜ਼ਾਦੀ ਦੇ ਸੁਪਨੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਦੇ ਜਾਂ ਚੰਦਰ ਸ਼ੇਖਰ ਆਜ਼ਾਦ ਦੇ ਸੀ, ਉਸ ਹਿਸਾਬ ਦੇ ਨਾਲ ਆਜ਼ਾਦੀ ਦੀ ਜਿਹੜੀ ਹਵਾ ਵਾ, ਆਜ਼ਾਦੀ ਦੀ ਜਿਹੜੀ ਲਹਿਰ ਆ ਅਤੇ ਜਾਂ ਆਜ਼ਾਦੀ ਦਾ ਜਿਹੜਾ ਅਸਲੀ ਮਹੱਤਵ ਆ, ਪੈਸੇ ਦੀ ਕੋਈ ਜ਼ਰੂਰਤ ਨਹੀਂ ਆ। ਜਨਤਾ ਨੂੰ ਅਧਿਕਾਰ ਆ ਆਪਣਾ ਨੇਤਾ ਚੁਣਨ ਦਾ, ਆਪਣਾ ਮੈਂਬਰ ਚੁਣਨ ਦਾ, ਅਤੇ ਜਿਹੜਾ ਲੀਡਰ ਚੁਣਿਆ ਜਾਂਦਾ ਵਾ, ਨੇਤਾ MLA ਬਣ ਕੇ ਜਾਂ ਮੁੱਖ ਮੰਤਰੀ, ਉਹ ਇੱਕ ਰਾਜਾ ਨਹੀਂ ਹੁੰਦਾ, ਇੱਕ ਸੇਵਾਦਾਰ ਹੁੰਦਾ ਵਾ ਅਤੇ ਜਨਤਾ ਦੀ ਸੇਵਾ ਕਰਨ ਵਾਸਤੇ ਚੁਣਿਆ ਜਾਂਦਾ ਵਾ। ਇਸ ਕਰਕੇ ਜਨਤਾ ਹੀ ਖੁਦ, ਨੌਜਵਾਨ, ਖਾਸ ਕਰਕੇ ਨੌਜਵਾਨਾਂ ਨੂੰ ਰੁਜ਼ਗਾਰ, ਨੌਜਵਾਨਾਂ ਨੂੰ ਪੜ੍ਹਾਈ ਨਾ, ਨੌਜਵਾਨਾਂ ਦੀ ਆਉਣ ਵਾਲਾ ਫਿਊਚਰ ਆ ਉਹਨੂੰ ਸੁਨਹਿਰਾ ਬਣਾਉਣ ਵਾਸਤੇ ਮੈਂ ਇੱਕ ਮਾਟੋ ਰੱਖਿਆ, ਸੁਨਹਿਰੀ ਪੰਜਾਬ, ਮਤਲਬ ਜਿਹਦਾ ਨਾਲ 'ਚ ਸੋਨੇ ਦਾ ਸ਼ੇਰ। ਪਹਿਲਾਂ ਇਹਨੂੰ ਕਹਿੰਦੇ ਸੀ ਪੰਜਾਬ ਸੋਨੇ ਦੀ ਚਿੜੀ, ਅਤੇ ਸੋਨੇ ਦੀ ਚਿੜੀ ਦੇ 'ਤੇ ਕੋਈ ਵੀ ਖੰਭ ਪੁੱਟ ਕੇ ਲੈ ਜਾਏਗਾ ਤਾਂ ਸੋਨ ਮਾਰਦੇ, ਜਿਸ ਤਰ੍ਹਾਂ ਅੱਜ ਸਾਡੇ ਪੰਜਾਬ ਨਾਲ ਹੋਇਆ ਵਾ। ਪਹਿਲਾਂ ਪਾਕਿਸਤਾਨ ਬਣਾ ਦਿੱਤਾ 1947 ਵਿੱਚ, 1966 ਦੇ ਵਿੱਚ ਹਰਿਆਣਾ ਕੱਢ ਦਿੱਤਾ, 1958 ਦੇ ਵਿੱਚ ਹਿਮਾਚਲ ਬਣਿਆ ਸੀਗਾ। ਇਸ ਤਰ੍ਹਾਂ ਖੰਭ ਤੇ ਕੋਈ ਪੁੱਟਦਾ, ਲੇਕਿਨ ਸੋਨੇ ਦਾ ਸ਼ੇਰ ਬਣਾਉਣਾ ਪੰਜਾਬ ਨੂੰ ਮੈਂ, ਕਿਉਂਕਿ ਸ਼ੇਰ ਇਹੋ ਜਿਹਾ ਇੱਕ ਜਾਨਵਰ ਆ ਕਿ ਮਰੇ ਹੋਏ ਦੇ ਲਾਗੇ ਵੀ ਕੋਈ ਨਹੀਂ ਜਾਂਦਾ। ਇਸ ਕਰਕੇ ਮੈਂ ਹਰ ਇੱਕ ਪੰਜਾਬੀ ਨੂੰ, ਭਾਵੇਂ ਲੜਕਾ ਜਾਂ ਲੜਕੀ, ਸ਼ੇਰ ਬਣਾਉਣਾ, ਸ਼ੇਰ ਦੀ ਤਰ੍ਹਾਂ ਬਣਾਉਣ ਵਾਸਤੇ ਸੋਨੇ ਦਾ ਸ਼ੇਰ ਪੰਜਾਬ ਆਉਣ ਵਾਲੇ ਸਮੇਂ ਦੇ ਜਿਹੜੇ ਕਾਗਜ਼ਾਂ 'ਚ ਹੋਊਗਾ, ਉਹਦਾ ਸੁਪਨਾ ਪੂਰਾ ਕਰਨ ਵਾਸਤੇ ਨੌਜਵਾਨਾਂ ਦਾ ਮੈਂ ਇਹ ਤਿਆਰੀ ਕੀਤੀ ਆ ਜੀ।
ਜਿੱਦਾਂ ਦੇਖਿਆ ਜਾਵੇ, ਬੀਤੇ ਸਮੇਂ ਦੇ ਵਿੱਚ ਤੁਸੀਂ 2022 ਦੇ ਵਿੱਚ ਇੱਕ ਐਮਐਲਏ ਦੀ ਜੰਡਿਆਲਾ ਗੁਰੂ ਤੋਂ ਚੋਣ ਲੜ ਚੁੱਕੇ ਹੋ। ਕਿੰਨਾ ਕੁ ਲੋਕਾਂ ਦਾ ਜਿਹੜਾ ਉਦੋਂ ਤੁਹਾਨੂੰ ਸਮਰਥਨ ਮਿਲਿਆ, ਕਿੰਨੀ ਕੁ ਵੋਟ ਪਈ ਸੀ?
ਹਾਂਜੀ, ਮੈਂ ਜੰਡਿਆਲਾ ਗੁਰੂ ਤੋਂ ਜਦੋਂ 2022 ਦੀ ਇਲੈਕਸ਼ਨ ਲੜੀ ਸੀ, ਪਹਿਲਾਂ ਤਾਂ ਮੇਰੇ ਨਾਲ ਜਨਤਾ ਬਹੁਤ ਘੱਟ ਸੀ, ਕਿਉਂਕਿ ਆਜ਼ਾਦ ਤੌਰ 'ਤੇ ਇਲੈਕਸ਼ਨ ਲੜ ਰਿਹਾ ਸੀ ਔਰ ਆਰਮੀ ਨੂੰ ਛੱਡਣ ਤੋਂ ਸਿਰਫ ਇੱਕ ਸਾਲ ਦੇ ਬਾਅਦ ਹੀ ਮੈਂ ਸਰਵਿਸ ਕਰ ਛੱਡਣ ਲੜ ਰਿਹਾ ਸੀ ਅਤੇ ਇੰਨੀ ਜਨਤਾ ਦੇ ਵਿੱਚ ਜਾਣ ਪਹਿਚਾਣ ਵੀ ਨਹੀਂ ਸੀ ਅਤੇ ਜੰਡਿਆਲਾ ਗੁਰੂ ਹਲਕਾ ਵੀ ਮੇਰੇ ਹਲਕੇ ਤੋਂ ਬਾਹਰ ਸੀ। ਮੇਰਾ ਹਲਕਾ ਸ੍ਰੀ ਬਾਬਾ ਬਕਾਲਾ ਸਾਹਿਬ ਵਿਧਾਨ ਸਭਾ ਦਾ ਅਤੇ ਸ੍ਰੀ ਖਡੂਰ ਸਾਹਿਬ ਲੋਕ ਸਭਾ ਦਾ ਵਾ, ਲੇਕਿਨ ਸ੍ਰੀ ਖਡੂਰ ਸਾਹਿਬ ਲੋਕ ਸਭਾ ਦਾ ਹਲਕਾ ਹੋਣ ਕਰਕੇ ਹੀ ਮੈਂ ਜੰਡਿਆਲਾ ਗੁਰੂ ਤੋਂ ਇਲੈਕਸ਼ਨ ਲੜੀ ਸੀ। ਉਸ ਸਮੇਂ ਜਨਤਾ ਨੇ ਮੇਰਾ, ਜਿਸ ਸਮੇਂ ਦੀਪ ਸਿੱਧੂ ਦੀ ਕਤਲ ਹੋਇਆ, ਸ਼ਹੀਦੀ ਨਹੀਂ ਹੋਈ, ਮੈਂ ਕਹਿੰਦਾ ਮੌਤ ਨਹੀਂ, ਦੀਪ ਸਿੱਧੂ ਦਾ ਕਤਲ ਹੋਇਆ ਵਾ ਇਹਨਾਂ ਹਕੂਮਤ ਦੇ ਨਸ਼ੇ ਕਰਨ ਵਾਲਿਆਂ ਵੱਲੋਂ, ਉਸ ਸਮੇਂ ਤੋਂ ਬਾਅਦ ਮੇਰੇ ਨਾਲ ਨੌਜਵਾਨਾਂ ਦੀ ਭੀੜ ਇੰਨੀ ਸੀ ਕਿ ਗਿਣਤੀ ਨਹੀਂ ਮੈਂ ਦੱਸ ਸਕਦਾ, ਜਿਨ੍ਹਾਂ ਨੇ ਘੱਟ ਤੋਂ ਘੱਟ ਵੀ ਹਰ ਰੋਜ਼ ਹਜ਼ਾਰਾਂ ਦੇ ਹਿਸਾਬ ਨਾਲ ਮੋਟਰਸਾਈਕਲ ਲੈ ਕੇ ਆਪਣੇ ਤੇਲ 'ਤੇ ਖਰਚੇ 'ਤੇ ਚੱਲਦੇ ਸੀ। ਇਸ ਕਰਕੇ ਹੁਣ ਵੀ ਨੌਜਵਾਨ ਮਰਜੀਵੜੇ ਪੰਜਾਬ ਦੇ ਵਿੱਚ ਇਹੋ ਜਿਹੇ ਸ਼ੇਰ ਹੈਗੇ ਆ ਜਿਹੜੇ ਖਰਚ ਕਰਕੇ ਅੱਗੇ ਲਿਆਉਣਗੇ। ਪਹਿਲਾਂ ਵੀ ਯੂਥ ਹੀ ਲੈ ਕੇ ਆਉਂਦਾ ਰਿਹਾ ਵਾ ਸਰਕਾਰਾਂ, ਅਤੇ ਹੁਣ ਵੀ ਯੂਥ ਉਹੀ ਲੈ ਕੇ ਆਏਗਾ, ਫੰਡ ਵੀ ਉਹੀ ਪੂਰਾ ਕਰੇਗਾ ਖਰਚ, ਅਤੇ ਉਹੀ ਵੋਟ ਪਾਏਗਾ, ਉਹੀ ਵੋਟਾਂ ਨਵੀਆਂ ਬਣਾਏਗਾ ਅਤੇ ਜਿਹੜੀਆਂ ਵੋਟਾਂ ਲਿਆਉਣੀਆਂ ਵਾ ਕਿਤੇ ਇੱਧਰ ਉੱਧਰ ਉਹੀ ਲੈ ਕੇ ਆਏਗਾ। ਅਤੇ ਉਹਨਾਂ ਦਾ ਮੈਨੂੰ ਪੂਰਾ ਮਾਣ ਆ ਔਰ ਭਰੋਸਾ ਵਾ, ਅਤੇ ਉਹਨਾਂ ਨੂੰ ਵੀ ਮੇਰੇ ਉੱਪਰ ਭਰੋਸਾ ਹੈ ਕਿ ਮੈਂ ਜਿਹੜਾ ਵਾ ਜ਼ਿੰਦਗੀ ਜਨਤਾ ਨੂੰ, ਸਮਾਜ ਨੂੰ ਸਮਰਪਿਤ ਕਰ ਚੁੱਕਾ ਵਾਂ ਅਤੇ ਮੈਂ ਕਹਿੰਦਾ ਬਾਕੀ ਜਿਹੜੀ ਮੇਰੀ ਜ਼ਿੰਦਗੀ ਆ ਬਚੀ ਹੋਈ ਬੋਨਸ ਦੇ ਤੌਰ 'ਤੇ ਇਹ ਸਮਾਜ ਨੂੰ ਸਮਰਪਿਤ ਕਰਦਾ ਰਹਾਂ।
ਜਿਹੜੀਆਂ 33 ਮੰਗਾਂ ਤੁਸੀਂ ਲਿਸਟ ਦੇ ਉੱਪਰ ਜਾਰੀ ਕੀਤੀਆਂ ਮੀਡੀਆ ਸਾਹਮਣੇ, ਇਹਨਾਂ ਮੰਗਾਂ ਨੂੰ ਤੁਸੀਂ ਕਿਸ ਤਰ੍ਹਾਂ ਪੂਰਾ ਕਰੋਗੇ, ਕਿਸ ਤਰ੍ਹਾਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹੋ?
ਹਾਂਜੀ, ਇਹ 33 ਮੰਗਾਂ ਨਹੀਂ ਗੀਆਂ ਜੀ, ਇਹ 33 ਮੇਰਾ ਮੈਨੇਜਮੈਂਟ ਦੇ Manifesto ਆ, ਪਾਲਿਸੀਆਂ ਵਾ, 33 ਪਾਲਿਸੀਆਂ ਵੀ ਇਹ ਇੱਕ ਘਰ ਨੂੰ, ਪਰਿਵਾਰ ਨੂੰ ਚਲਾਉਣ ਵਾਸਤੇ ਜਿਸ ਤਰ੍ਹਾਂ ਇੱਕ ਬੱਚਾ ਪੈਦਾ ਹੁੰਦਾ, ਉਹਨੂੰ ਪਹਿਲਾਂ ਸਕੂਲ ਦੇ ਵਿੱਚ ਦਾਖਲ ਕਰਾਇਆ ਜਾਂਦਾ, ਫਿਰ ਉਹਦੇ ਸਕੂਲ ਦੀ ਵਰਦੀ ਕੀ ਚੱਲਦੀ ਸਕੂਲ ਦੇ ਵਿੱਚ, ਸਕੂਲ ਦੇ ਵਿੱਚ ਆਉਣ ਜਾਣ ਦੇ ਕੀ ਸਾਧਨ ਆ, ਅਤੇ ਜਾਂ ਘਰ ਦੇ ਵਿੱਚ ਕੀ ਉਹਨੂੰ ਖਾਣਾ ਪੀਣਾ ਦੇਣਾ ਵਾ, ਘਰ ਦੇ ਵਿੱਚ ਰਹਿਣ ਦਾ, ਸੌਣ ਦਾ, ਪੱਖਾ ਕਿੱਥੇ ਲਾਉਣਾ ਵਾ, ਬਲਬ ਕਿੱਥੇ ਲਾਉਣਾ, ਇਸ ਤਰ੍ਹਾਂ ਦਾ ਘਰ ਨੂੰ ਚਲਾਉਣ ਦਾ ਸਿਸਟਮ, ਉਹ ਇਸੇ ਤਰ੍ਹਾਂ ਇੱਕ ਸਟੇਟ ਨੂੰ ਚਲਾਉਣ ਦਾ ਸਿਸਟਮ, ਸਟੇਟ ਨੂੰ ਚਲਾਉਣ ਦੀ, ਸਮਾਜ ਦੀ ਸੇਵਾ ਕਰਨ ਦੀ ਪਾਲਿਸੀ ਹੈ ਜੀ।
ਜਿਸ ਤਰ੍ਹਾਂ ਦੇਖਿਆ ਜਾਵੇ, ਇਲੈਕਸ਼ਨ ਤੋਂ ਪਹਿਲਾਂ ਸਮੇਂ-ਸਮੇਂ ਦੀਆਂ ਸਰਕਾਰਾਂ ਲੋਕਾਂ ਦੇ ਨਾਲ ਵਾਅਦਾ ਕਰਦੀਆਂ ਕਿ ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਨੂੰ MLA ਬਣਾ ਦਿਓ, ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ, ਅਸੀਂ ਪੰਜਾਬ ਦੇ ਵਿੱਚੋਂ ਜਾਂ ਇੰਡੀਆ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰ ਦਾਂਗੇ, ਨਸ਼ਾ ਖਤਮ ਕਰ ਦਾਂਗੇ, ਲੋਕਾਂ ਨੂੰ ਰੁਜ਼ਗਾਰ ਦੇ ਦਿਆਂਗੇ। ਤੁਸੀਂ ਇੱਦਾਂ ਦਾ ਕੀ ਉਪਰਾਲਾ ਕਰੋਗੇ?
ਹਾਂਜੀ, ਇਹ ਗੱਲ ਵੀ ਨਸ਼ਾ, ਗੱਲ ਪਹਿਲਾਂ ਨਸ਼ਾ ਕੋਈ ਹੈ ਨਹੀਂ ਅੱਜ ਦੁਨੀਆ 'ਤੇ। ਜੇ ਕਹੇ ਕਿ ਨਸ਼ਾ ਕੋਈ ਵੇਚਦਾ ਵਾ ਜਾਂ ਨਸ਼ਾ ਕੋਈ ਕਰਦਾ ਵਾ, ਨਸ਼ਾ ਸਭ ਤੋਂ ਵੱਧ ਜ਼ੁਲਮ ਕਰਨ ਵਾਲਾ, ਸਭ ਤੋਂ ਵੱਧ ਜ਼ਬਰਦਸਤ ਨਸ਼ਾ ਜਿਹੜਾ ਕਿ ਬੰਦ ਹੋਣਾ ਚਾਹੀਦਾ ਵਾ, ਜਿਹੜਾ ਇੱਕ ਜਨਤਾ ਦੇ ਹੱਥ ਦੇ ਵਿੱਚ ਆ, ਜਨਤਾ ਕਰ ਸਕਦੀ ਆ, ਲੇਕਿਨ ਜਨਤਾ ਨੂੰ ਕੁਚਲਿਆ ਜਾਂਦਾ। ਸਭ ਤੋਂ ਵੱਧ ਹਕੂਮਤ ਦਾ ਨਸ਼ਾ, ਸੱਤਾ ਦਾ ਨਸ਼ਾ, ਸੱਤਾਧਾਰੀ ਜਿਹੜੇ ਉਹ ਖੁਦ ਜਨਤਾ ਦੇ ਉੱਤੇ ਜ਼ੁਲਮ ਕਰਦੇ ਆ। ਕਿਸੇ ਨੇ ਅੱਜ ਤੱਕ ਪੰਜਾਬ ਦੇ ਵਿੱਚ, ਖਾਸ ਕਰਕੇ ਪੰਜਾਬ ਦਾ ਨਾਂ ਲਵਾਂਗਾ, ਮੈਂ ਪੰਜਾਬ ਦੇ ਰਹਿਣ ਵਾਲਾ, ਵੈਸੇ ਤਾਂ ਇੰਡੀਆ ਦੇ ਵਿੱਚ ਪੂਰਾ, ਪਹਿਲੇ ਪੰਜਾਬ ਦੇ ਵਿੱਚ ਕਿਸੇ ਨੇ ਅੱਜ ਤੱਕ ਨੇਤਾ, ਜਿੰਨੀਆਂ ਪਾਰਟੀਆਂ ਹੋਈਆਂ, ਭਾਵੇਂ ਕਾਂਗਰਸ ਪਾਰਟੀ ਆ, BJP ਆ, ਆਮ ਆਦਮੀ ਪਾਰਟੀ ਆ ਜਾਂ ਹੋਰ ਜਿਹੜੀਆਂ ਖੇਤਰੀ ਪਾਰਟੀਆਂ ਸਾਡੀਆਂ, ਕਿਸੇ ਨੇ ਇਹ ਨਹੀਂ ਕਿਹਾ ਵੀ ਨਸ਼ਾ ਹੈ ਨਹੀਂ ਗਾ ਜਾਂ ਨਸ਼ਾ ਘੱਟ ਆ, ਨਸ਼ਾ ਜਿਵੇਂ ਨੌਜਵਾਨ ਕਰਦੇ, ਨਸ਼ੇ ਨਾਲ ਬਰਬਾਦ ਕਰ ਦਿੱਤਾ ਵਾ ਪੰਜਾਬ, ਗਰਕ ਹੋ ਗਿਆ। ਸਾਰਿਆਂ ਨੇ ਇਹੀ ਬੋਲਿਆ। ਲੇਕਿਨ ਮੈਂ ਕਹੂੰਗਾ ਵੀ ਨਸ਼ਾ ਨਹੀਂ ਆ, ਕਿਉਂਕਿ ਮੇਰੇ ਪੰਜਾਬ ਦੇ ਨੌਜਵਾਨ ਜਿਹੜੇ ਕਬੱਡੀ ਦੇ ਵਿੱਚ ਇੰਟਰਨੈਸ਼ਨਲ ਲੈਵਲ 'ਤੇ ਖੇਡ ਰਹੇ ਆ, ਉਹਨਾਂ ਦਾ ਨਾਂ ਕਿਸੇ ਨੇ ਨਹੀਂ ਲਿਆ। ਮੈਂ ਕਹੂੰਗਾ ਮੇਰੀ ਬੇਟੀ ਸੁਖਦੀਪ ਕੌਰ ਸੁੱਖੀ, ਇੰਟਰਨੈਸ਼ਨਲ ਕਬੱਡੀ ਖਿਡਾਰੀ, ਪਿੰਡ ਲਿੱਦੜ, ਮੇਰਾ ਗਵਾਂਢੀ ਪਿੰਡ ਆ, ਕਿਸੇ ਲੀਡਰ ਨੇ ਨਹੀਂ ਕਿਹਾ ਅੱਜ ਤੱਕ। ਮੈਂ ਕਹੂੰ ਮੇਰੀ ਬੇਟੀ ਸੁਖਦੀਪ ਕੌਰ ਸੁੱਖੀ ਪਿੰਡ ਲਿੱਦੜ ਦੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਆ। ਹੈਂ, ਮੇਰੇ ਇਲਾਕੇ ਦਾ ਰਾਜਦਾਨ ਪਿੰਡ ਦਾ ਏਸ਼ੀਆ ਖੇਡ ਕੇ ਆਇਆ ਹਾਕੀ ਕਬੱਡੀ, ਉਹ ਨਹੀਂ ਕਿਸੇ ਨੇ ਕਿਹਾ ਵੀ ਹਾਕੀ ਦੇ ਵਿੱਚ ਏਸ਼ੀਆ ਖੇਡ ਕੇ ਆਇਆ। ਫਿਰ ਹਰਮਨਪ੍ਰੀਤ ਕੌਰ ਕ੍ਰਿਕਟ ਦੀ ਇੰਟਰਨੈਸ਼ਨਲ ਲੈਵਲ ਦੀ ਖਿਡਾਰੀ ਆ ਮੋਗਾ ਜ਼ਿਲ੍ਹੇ ਦੀ, ਕਿਸੇ ਨੇ ਕਿਹਾ ਤੁਹਾਡੀ ਬੇਟੀ ਉਹ ਵੀ ਕਰ ਖੇਡ ਰਹੀ ਆ? ਤੇ ਸਾਡੀਆਂ ਬੇਟੀਆਂ ਖੇਡਾਂ ਦੇ ਵਿੱਚ ਅੱਗੇ, ਆਰਮੀ ਦੇ ਵਿੱਚ ਸਾਡੀਆਂ ਬੇਟੀਆਂ ਔਰ ਬੇਟੇ ਵੀ ਇਸੇ ਤਰ੍ਹਾਂ ਆਰਮੀ ਦੇ ਵਿੱਚ ਜਹਾਜ਼ ਚਲਾ ਰਹੀਆਂ ਸਾਡੀਆਂ ਬੇਟੀਆਂ ਪੰਜਾਬ ਦੀਆਂ, ਤੇ ਬੱਚੇ ਵੀ ਚਲਾ ਰਹੇ ਆ, ਬਾਰਡਰ 'ਤੇ ਰਾਖੀ ਕਰ ਰਹੇ ਆ। BSF, CRP, ITBP, SSB, paramilitary, ਮਤਲਬ ਜਿਤਨੀ ਵੀ ਹੈਗੀ ਤੇ ਆਰਮੀ, ਸਾਰਿਆਂ ਦੇ ਵਿੱਚ ਕਿੰਨੇ ਪਰਸੈਂਟ ਜਿਹੜੇ ਆ ਸਾਡੇ ਸਿੱਖ ਨੌਜਵਾਨ, ਪੰਜਾਬ ਦੇ ਨੌਜਵਾਨ, ਭਾਵੇਂ ਉਹ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕੋਈ ਵੀ ਆ, ਉਹ ਪੰਜਾਬ ਦੇ ਆ ਜਿਹੜੇ ਰਹਿ ਰਹੇ, ਕਿਉਂਕਿ ਪੰਜਾਬ ਦੇ ਨਾਂ 'ਤੇ ਹੀ ਘੱਟ ਤੋਂ ਘੱਟ ਚਾਰ ਰੈਜੀਮੈਂਟਾਂ ਵਾ ਜਿਹੜੀਆਂ ਸਾਡੇ ਦੇਸ਼ ਦੇ ਵਿੱਚ ਚੱਲ ਰਹੀਆਂ ਵਾ। ਸਿੱਖ ਰੈਜੀਮੈਂਟ, ਸਿੱਖ LI regiment, ਜਿਹਦੇ ਵਿੱਚ ਮੈਨੂੰ ਮਾਣ ਬਖਸ਼ਿਆ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੇਵਾ ਕਰਨ ਦਾ। ਉਸ ਤੋਂ ਬਾਅਦ ਪੰਜਾਬ ਰੈਜੀਮੈਂਟ ਆ, ਡੋਗਰਾ ਰੈਜੀਮੈਂਟ ਵੀ ਪੰਜਾਬ ਦੇ ਨਾਲ ਸੰਬੰਧਿਤ ਆ, JK rifles regiment ਇੱਕ, ਉਹ ਵੀ ਪੰਜਾਬ ਨਾਲ ਸੰਬੰਧਿਤ ਆ। ਤੇ ਹੋਰ ਜਿਹੜੀਆਂ ਕੋਰ ਵਗੈਰਾ ਵਾ, ਜਿਹੜੀਆਂ ਮਿਕਸ ਤਕਨੀਕ ਵਾਲੀਆਂ, ਮਤਲਬ ਟੈਕਨੀਕਲ ਵਾਲੀਆਂ ਰੈਜੀਮੈਂਟਾਂ, ਉਹਨਾਂ ਦੇ ਵਿੱਚ ਵੀ ਤਾਂ 13% ਤੋਂ ਵੱਧ ਜਿਹੜੇ ਆ ਪੰਜਾਬ ਦੇ ਨੌਜਵਾਨ ਆ। ਕਿਸੇ ਨੇ ਇਹ ਨਹੀਂ ਕਿਉਂ ਨਹੀਂ ਬੋਲਿਆ ਪੰਜਾਬ ਦੇ ਨੌਜਵਾਨ ਬਾਰਡਰ ਤੇ ਵੀ ਰਾਖੀ ਕਰ ਰਹੇ ਆ, ਉਹ ਸ਼ਹੀਦ ਵੀ ਹੋ ਰਹੇ ਆ ਦੇਸ਼ ਦੇ? ਇਹ ਕਿਸੇ ਲੀਡਰ ਨੇ ਬੋਲਿਆ ਅੱਜ ਤੱਕ? ਹਾਂ, ਜਿਸ ਦਿਨ ਸ਼ਹੀਦ ਹੋ ਜਾਂਦਾ ਉਸ ਸਮੇਂ ਉਹਦੀ ਲਾਸ਼ ਤੇ ਰੋਟੀਆਂ ਸੇਕਣ ਵਾਸਤੇ ਆ ਜਾਂਦੇ ਆ ਕਿ ਇਹਨੂੰ ਦੇ ਦਾਂਗੇ। ਇਹ ਜਿਹੜੇ ਲੀਡਰ ਆ, ਨੇਤਾ ਵਾ, ਇਹ ਸਿਰਫ ਤੇ ਸਿਰਫ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਤੇ ਰੋਟੀਆਂ ਸੇਕਦੇ ਆ। ਤੇ ਮੈਂ ਨੌਜਵਾਨਾਂ ਨੂੰ ਹੀ ਅੱਗੇ ਲਿਆਉਣਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ 25 ਸਾਲ ਤੋਂ ਲੈ ਕੇ 40 ਸਾਲ ਤੱਕ ਦੀ ਉਮਰ ਵਾਲੇ ਪੜ੍ਹੇ ਲਿਖੇ ਨੌਜਵਾਨ, ਜਿਹੜੇ ਕਿ ਐਡਵੋਕੇਟ, ਇੰਜੀਨੀਅਰ, ਡਾਕਟਰ ਜਾਂ ਹੋਰ ਇਸ ਤਰ੍ਹਾਂ ਦੀਆਂ ਡਿਗਰੀਆਂ ਵਾਲੇ ਹੀ ਆਉਣਗੇ ਪੜ੍ਹੇ ਲਿਖੇ। ਇੱਕ ਅਨਪੜ੍ਹ ਜਿਹੜਾ ਵਾ ਲੀਡਰ, ਜਿਹਨੂੰ ਸਲਾਹਕਾਰ ਦੀ ਜ਼ਰੂਰਤ ਹੋਵੇ, ਉਹੋ ਜਿਹਾ ਨਹੀਂ ਅੱਗੇ ਆਏਗਾ। ਜੇ ਇਹ ਸਲਾਹਕਾਰ ਹੀ ਦੇਣੀ ਤੇ ਫਿਰ ਉਹਨੂੰ ਮੁੱਖ ਮੰਤਰੀ ਬਣਨ ਵਾਸਤੇ ਕੀ ਜ਼ਰੂਰੀ ਆ, ਕਿਉਂ ਬਣਾਉਣਾ ਜਿਹਨੂੰ ਸਲਾਹਕਾਰਾਂ ਦੀ ਜ਼ਰੂਰਤ ਹੈ? ਇਸ ਕਰਕੇ ਸਲਾਹਕਾਰਾਂ ਦਾ ਖਰਚਾ ਜਿਹੜਾ ਵਾ ਸਰਕਾਰ ਦਾ, ਉਹ ਜਨਤਾ ਦਾ ਖਰਚਾ ਵਾ, ਘੱਟ ਕੀਤਾ ਜਾਏਗਾ। ਇਹੋ ਜਿਹਾ ਤਜਰਬੇ ਵਾਲਾ ਹੀ ਇਸੇ ਤਰ੍ਹਾਂ ਜਿਹੜਾ ਮਿਨਿਸਟਰੀ ਕੈਬਨਿਟ ਆ, ਉਹਦੇ ਵਿੱਚ ਕੈਬਨਿਟ ਮੰਤਰੀ ਬਣਾਏ ਜਾਣਗੇ। ਹਰ ਇੱਕ ਤਜਰਬੇ ਵਾਲੇ, ਐਜੂਕੇਸ਼ਨ ਵਾਲਾ ਤੇ ਐਜੂਕੇਸ਼ਨ ਨਾਲ ਸੰਬੰਧਿਤ ਆ, ਮੈਡੀਕਲ ਨਾਲ ਸੰਬੰਧਿਤ ਆ ਤੇ ਮੈਡੀਕਲ ਬਾਰੇ ਜਾਣਕਾਰੀ ਵਾਲਾ, ਇਹੋ ਜਿਹੇ ਲਾਏ ਜਾਣਗੇ ਜਿਹੜੇ ਕਿ ਆਪਣੇ ਸਮਾਜ ਨੂੰ, ਆਪਣੇ ਪਰਿਵਾਰ ਨੂੰ ਆਪਣੇ ਤਰੀਕੇ ਨਾਲ ਚਲਾ ਸਕਣ। ਤੇ ਜਿਹੜੇ ਇਹਦਾ ਲਿਮਟ ਰੱਖੀ ਜਾਏਗੀ ਵੀ 18 ਸਾਲ ਦੀ ਵੋਟ ਜਿਹਦੀ ਬਣਦੀ ਆ, 18 ਸਾਲ ਤੋਂ ਲੈ ਕੇ 70 ਸਾਲ ਤੱਕ ਹੀ ਕੋਈ ਇਲੈਕਸ਼ਨ ਲੜ ਸਕਦਾ ਵਾ। ਤੇ ਜਿਹਦਾ ਇਲੈਕਸ਼ਨ ਲੜੇਗਾ, ਉਹਦਾ ਪ੍ਰਚਾਰ ਹੋਰ ਕੋਈ ਪਾਰਟੀ ਦਾ ਸੀਨੀਅਰ ਲੀਡਰ ਨਹੀਂ ਕਰ ਸਕਦਾ ਤੇ ਨਾ ਹੀ ਸੀਨੀਅਰ ਲੀਡਰ ਦੀ ਫੋਟੋ ਲਾਏਗਾ ਆਪਣੇ ਚੋਣ ਪ੍ਰਚਾਰ ਵਾਲੇ ਪੋਸਟਰਾਂ ਦੇ ਉੱਪਰ, ਸਿਰਫ ਤੇ ਸਿਰਫ ਖੁਦ ਆਪਣਾ ਕਰੇਗਾ। ਇਸ ਤਰ੍ਹਾਂ ਦਾ ਅਸੀਂ ਕਾਨੂੰਨ ਪੱਕਾ ਬਣਾ ਦਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹਨੇ ਲੀਡਰ ਬਣਨਾ ਵਾ, ਉਹੀ ਆਪਣਾ ਪ੍ਰਚਾਰ ਕਰੇ, ਉਹ ਕਿਸੇ ਹੋਰ ਦਾ ਨਾਂ ਨਾ ਇਸਤੇਮਾਲ ਕਰੇ ਤੇ ਨਾ ਹੀ ਕੋਈ ਭੀੜ ਇਕੱਠੀ ਕਰਨ ਵਾਸਤੇ ਹੀਰੋ, ਹੀਰੋਇਨ ਜਾਂ ਕੋਈ ਸਿੰਗਰ ਨੂੰ ਦਾ ਸਹਾਰਾ ਲਵੇ। ਇਸ ਤਰ੍ਹਾਂ ਦਾ
ਇਹ ਚੀਜ਼ ਤਾਂ ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਸੀਗਾ ਵੀ ਮੈਂ ਜਦੋਂ ਮੁੱਖ ਮੰਤਰੀ ਬਣ ਗਿਆ, ਕੋਈ ਗੱਡੀ ਦੇ ਉੱਪਰ ਲਾਲ ਬੱਤੀ ਨਹੀਂ ਲਾਵਾਂਗਾ, ਕੋਈ ਭੀੜ ਇਕੱਠੀ ਨਹੀਂ ਕਰਾਂਗਾ। ਅੱਜ ਦੇਖਿਆ ਜਾਵੇ ਤਾਂ ਸਭ ਤੋਂ ਲੰਬਾ ਕਾਫਲਾ ਭਗਵੰਤ ਮਾਨ ਦੇ ਨਾਲ ਹੁੰਦਾ।
ਹਾਂਜੀ, ਇਹੀ ਤੇ ਮੈਂ ਕਹਿ ਰਿਹਾ ਵੀ ਐਜ਼ ਏ ਡੈਮੋਕ੍ਰੇਸੀ ਜਿੰਨੇ ਵੀ ਲੀਡਰ ਹੋਏ ਆ, ਇਹਨਾਂ ਦੀ ਕਹਿਣੀ ਔਰ ਕਰਨੀ ਦੇ ਵਿੱਚ ਬਹੁਤ ਫਰਕ ਆ। ਇਹ ਸਿਰਫ ਮਤਲਬ ਵਾਸਤੇ, ਸੱਤਾ ਦਾ ਨਸ਼ਾ ਲੈਣ ਵਾਸਤੇ, ਨਸ਼ੇ ਦੀ ਗੱਲ ਚੱਲਦੀ, ਸੱਤਾ ਦਾ ਨਸ਼ਾ ਲੈਣ ਵਾਸਤੇ, ਆਪਣਾ ਨਸ਼ਾ ਪੂਰਾ ਕਰਨ ਵਾਸਤੇ ਇਹ ਕਰਦੇ ਆ, ਸਮਾਜ ਦਾ ਸ਼ੋਸ਼ਣ ਕਰਦੇ ਆ। ਤੇ ਸਿਕਿਉਰਿਟੀ ਜਦੋਂ ਮੈਂ ਇਲੈਕਸ਼ਨ ਲੜੀ ਸੀ ਉਦੋਂ ਵੀ ਨਹੀਂ ਸੀ ਲਈ ਤੇ ਅੱਜ ਵੀ ਨਹੀਂ ਜ਼ਰੂਰਤ। ਤੇ ਸਿਕਿਉਰਿਟੀ ਦੀ ਜੇ ਜ਼ਰੂਰਤ ਹੋਵੇ, ਸਿਕਿਉਰਿਟੀ ਇੰਨੀ ਹੋਣੀ ਚਾਹੀਦੀ ਆ ਵੀ ਜਿਹੜਾ ਇੱਕ ਸਮਾਜ ਦਾ ਸੇਵਾਦਾਰ ਆ, ਪਰਿਵਾਰ ਦਾ ਹੀ ਸੇਵਾਦਾਰ ਆ, ਤੇ ਜਿਸ ਪਰਿਵਾਰ ਦੀ ਸੇਵਾ ਕਰਨੀ ਆ ਉਹਦੇ ਵਿੱਚ ਉਹ ਸਿਕਿਉਰਿਟੀ ਲੈ ਕੇ ਘੁੰਮ ਰਿਹਾ, ਤੇ ਫਿਰ ਉਹਨੂੰ ਖਤਰਾ ਕਿਹਦੇ ਕੋਲੋਂ ਆ?
ਮੰਨ ਕੇ ਚੱਲੀਏ ਜੇ ਆਪਾਂ ਕੱਲ੍ਹ ਨੂੰ ਤੁਸੀਂ CM ਬਣ ਜਾਂਦੇ ਹੋ ਤਾਂ ਸਿਕਿਉਰਿਟੀ ਬਿਲਕੁਲ ਨਾਰਮਲ ਮਾਮੂਲੀ ਰੱਖੋਗੇ?
ਹਾਂਜੀ, ਬਿਲਕੁਲ ਨਾਰਮਲ ਸਿਕਿਉਰਿਟੀ, ਇਸ ਤਰ੍ਹਾਂ ਕਿ ਜਿਸ ਤਰ੍ਹਾਂ ਮੈਂ ਅੱਜ ਰਹਿ ਰਿਹਾ ਵਾਂ, ਇਸੇ ਤਰ੍ਹਾਂ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਨੂੰ ਵੀ ਜਨਤਾ ਦੇ ਵਿੱਚ ਮਿਲਾਂਗਾ। ਜਨਤਾ ਨੂੰ ਜਿਸ ਤਰ੍ਹਾਂ ਅੱਜ ਮਿਲ ਰਿਹਾ ਵਾਂ, ਉਸ ਤਰ੍ਹਾਂ ਕੱਲ੍ਹ ਘਰਾਂ ਦੇ ਵਿੱਚ ਜਾਂ ਬਾਹਰ ਸੜਕ 'ਤੇ ਕਿਤੇ ਵੀ ਮਿਲਾਂਗਾ। ਅਤੇ ਸਿਕਿਉਰਿਟੀ ਜਿਹੜੀ ਆ ਉਹ, ਹਾਂ, ਸਿਕਿਉਰਿਟੀ ਇਸ ਕਰਕੇ ਹੁੰਦੀ ਆ ਵੀ ਉਹਦੇ ਉੱਪਰ ਗਲਤ ਬਲੇਮ ਕਈ ਤਰ੍ਹਾਂ ਦੇ ਵਿਰੋਧੀ ਲਾਉਂਦੇ ਆ, ਉਹਦਾ ਇੱਕ ਗਵਾਹ ਰੱਖਣ ਦਾ ਤੌਰ 'ਤੇ ਇੱਕ ਦੋ ਬੰਦੇ ਨਾਲ ਰੱਖੇ ਜਾ ਸਕਦੇ ਵੀ ਹਾਂ, ਇਹ ਸਮੇਂ ਮੇਰੇ ਨਾਲ ਹਾਜ਼ਰ ਸੀ। ਉਹ ਸਿਕਿਉਰਿਟੀ ਡਿਊਟੀ ਵਾਲੇ ਕਹਿਣ ਵੀ ਅਸੀਂ ਹਾਜ਼ਰ ਸੀ, ਇਹ ਕੰਮ ਨਹੀਂ ਹੋਇਆ।
ਸੋ ਦੇਖਿਆ ਜਾਵੇ ਜਿੱਦਾਂ ਅੱਜ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਬਿਆਨ ਜਾਰੀ ਕੀਤਾ ਸੀ ਕਿ ਮੈਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗਾ ਜਾਂ ਤਰ੍ਹਾਂ ਤਰ੍ਹਾਂ ਦੀਆਂ ਸਕੀਮਾਂ ਲੈ ਕੇ ਆਵਾਂਗਾ। ਤੁਸੀਂ ਆਪਣੇ ਤੌਰ 'ਤੇ ਕਿਹੜੀਆਂ ਸਕੀਮਾਂ ਲਿਆਓਗੇ?
ਹਾਂਜੀ, ਉਹਨਾਂ ਨੇ 1000 ਰੁਪਇਆ ਕਿਹਾ ਸੀਗਾ ਵੀ ਇੱਕ ਲੜਕੀ ਨੂੰ ਜਿਹੜੀ 18 ਸਾਲ ਤੋਂ ਉੱਪਰ ਹੈ ਵੋਟ ਜਾਂ ਔਰਤ, ਲੜਕੀ ਕਿ ਔਰਤ ਬਣਦੀ, 18 ਸਾਲ ਤੋਂ ਉੱਪਰ ਵਾਲੀ ਨੂੰ 1000 ਰੁਪਇਆ ਕਿਹਾ ਹੈ। ਕੀ 18 ਸਾਲ ਦੀ ਲੜਕੀ ਜਿਹੜੀ ਆ ਉਹਦੀ ਕੀਮਤ 60,000 ਰੁਪਏ ਆ? 18, ਕਿਉਂਕਿ 1000 ਰੁਪਇਆ ਮਹੀਨੇ ਦਾ ਤੇ 12 5 60,000, 60,000 ਰੁਪਇਆ 5 ਸਾਲ ਦਾ ਬਣਦਾ। 60,000 ਰੁਪਏ ਦੇ ਕੇ ਤੇ ਕੀ ਉਹਨੂੰ 5 ਸਾਲ ਵਾਸਤੇ ਗੁਲਾਮ ਬਣਾਉਂਦੇ ਆ ਲੜਕੀ ਨੂੰ, ਜਦੋਂ ਕਿ ਉਹ ਘੱਟ ਤੋਂ ਘੱਟ ਹੀ ਪਲੱਸ 2 ਪੜ੍ਹੀ ਹੁੰਦੀ, ਕਈ ਤੇ 18 ਸਾਲ ਦੇ ਵਿੱਚ BA ਵੀ ਕਰ ਲੈਂਦੇ ਲੜਕੇ ਲੜਕੀਆਂ। ਅਗਰ ਇੱਕ ਪਲੱਸ 2 ਕੀਤੀ ਹੋਈ ਲੜਕੀ, 18 ਸਾਲ ਦੀ ਲੜਕੀ ਆ, ਉਹਨੂੰ ਰੁਜ਼ਗਾਰ ਦੀ ਜ਼ਰੂਰਤ ਆ, ਉਹਨੂੰ ਰੁਜ਼ਗਾਰ ਦਿੱਤਾ ਜਾਵੇ, ਉਹਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਵਾਸਤੇ, ਆਪਣੇ ਪਰਿਵਾਰ ਨੂੰ ਆਉਣ ਵਾਲੇ ਸਮੇਂ 'ਚ ਪਾਲਣ ਵਾਸਤੇ ਉਸੇ ਤਰ੍ਹਾਂ ਦੀਆਂ ਸਹੂਲਤਾਂ ਦੇਣ। ਜਿਹੜੇ ਸਰਕਾਰੀ ਔਰ ਅਰਧ ਸਰਕਾਰੀ ਸਕੂਲ ਕੀਤੇ ਜਾਣਗੇ, ਜਿਹੜੇ ਜਿੰਨੇ ਵੀ ਪ੍ਰਾਈਵੇਟ ਸਕੂਲ ਆ ਉਹ ਸਰਕਾਰੀ ਔਰ ਅਰਧ ਸਰਕਾਰੀ ਕੀਤੇ ਜਾਣਗੇ ਅਤੇ ਉਹਨਾਂ ਨੂੰ ਸਾਰੇ ਸਕੂਲਾਂ ਨੂੰ, ਜਿੰਨੇ ਵੀ ਸਰਕਾਰੀ ਮਹਿਕਮੇ ਵਾ ਐਡਮਿਨਿਸਟ੍ਰੇਸ਼ਨ ਵਾਸਤੇ ਜਾਂ DC ਦਫ਼ਤਰ ਹੋਇਆ, SDM, ਕੋਈ ਮਤਲਬ ਹਰ ਇੱਕ ਦਫ਼ਤਰ ਜਿਹੜੇ ਆ 24 ਘੰਟੇ ਖੁੱਲ੍ਹੇ ਰੱਖੇ ਹੋ ਜਾਣਗੇ ਅਤੇ ਲੜਕੀਆਂ ਦੀ ਜਿਹੜੀ ਆ ਭਰਤੀ ਹਰ ਇੱਕ ਮਹਿਕਮੇ ਦੇ ਵਿੱਚ 50% ਰੱਖੀ ਜਾਏਗੀ। ਅਤੇ ਇਸ ਤੋਂ ਬਾਅਦ ਜਿਹੜੇ ਵੀ ਨੌਜਵਾਨ ਬਾਕੀ ਡੇਲੀ ਬੇਸ 'ਤੇ, ਜਿਹਨੂੰ ਅੱਜ ਕੱਲ੍ਹ DC rate 'ਤੇ ਕਹਿੰਦੇ ਆ, ਉਹ ਰੱਖੇ ਜਾਣਗੇ ਹਰ ਇੱਕ ਮਹਿਕਮੇ ਦੇ ਵਿੱਚ 50%, ਜਿਹੜੇ ਕਿ ਵਾਚ ਕਰਨਗੇ ਜਨਤਾ ਦੀਆਂ ਸਮੱਸਿਆ ਨੂੰ ਔਰ ਦੋਨੋਂ ਤਰਫ ਨੋਟ ਕਰਕੇ ਰੱਖਣਗੇ ਵੀ ਜਿਹੜਾ ਕਰਮਚਾਰੀ ਜਾਂ ਅਧਿਕਾਰੀ ਆ ਉਹ ਰਿਸ਼ਵਤ ਲੈਂਦਾ ਜਾਂ ਭ੍ਰਿਸ਼ਟਾਚਾਰ ਕਰਦਾ ਜਾਂ ਲਾਪਰਵਾਹੀ ਕਰਦਾ ਆਪਣੇ ਕੰਮ 'ਚ, ਉਹਨੂੰ ਵੀ ਆਪਣੀ ਡਾਇਰੀ 'ਤੇ ਨੋਟ ਕਰਨਗੇ ਅਤੇ ਜਨਤਾ ਨੂੰ ਵੀ ਪੁੱਛਣਗੇ, ਜਨਤਾ ਦੇ ਵਿੱਚ ਰਹਿ ਕੇ ਤੁਹਾਡੇ ਮਤਲਬ ਕੀ ਕੰਮ ਆ ਅਤੇ ਕਿਉਂ ਨਹੀਂ ਹੋਏ, ਅਤੇ ਉਹ ਆਪਣੀ ਉਹਨਾਂ ਦੀ ਆਊਟਪੁੱਟ ਜਨਤਾ ਦੇਗੀ ਅਤੇ ਜਨਤਾ ਦੀ ਆਊਟਪੁੱਟ ਦੇ ਆਧਾਰ 'ਤੇ ਉਹਨਾਂ ਦਾ ਜਿਹੜਾ ਵਾ ਰਿਪੋਰਟ ਕਾਰਡ ਭਰ ਕੇ ਅਗਰ ਉਹ ਰਿਪੋਰਟ ਸਹੀ ਦਿੰਦੇ ਆ ਵੀ ਇਹਨਾਂ ਭ੍ਰਿਸ਼ਟਾਚਾਰ ਕੀਤਾ ਅਧਿਕਾਰੀਆਂ ਨੇ ਜਾਂ ਕਰਮਚਾਰੀਆਂ ਨੇ, ਫਿਰ ਉਹਨਾਂ ਕਰਮਚਾਰੀਆਂ ਅਧਿਕਾਰੀਆਂ ਨੂੰ ਛੁੱਟੀ ਕੀਤੀ ਜਾਏਗੀ ਅਤੇ ਜਿਹੜੇ ਡੇਲੀ ਬੇਸ 'ਤੇ 50% ਨੌਜਵਾਨ ਲੜਕੇ ਲੜਕੀਆਂ ਰੱਖੇ ਜਾਣਗੇ, ਉਹਨਾਂ ਨੂੰ ਪੱਕੇ ਰੈਗੂਲਰ ਰੱਖਿਆ ਜਾਏਗਾ ਅਤੇ ਇਸ ਤਰ੍ਹਾਂ ਭ੍ਰਿਸ਼ਟਾਚਾਰ ਵੀ ਖਤਮ ਕੀਤਾ ਜਾਏਗਾ ਅਤੇ 24 ਘੰਟੇ ਜਿਹੜਾ ਆਵਾਜਾਈ ਚੱਲਦੀ ਰਹੇਗੀ ਸੜਕਾਂ 'ਤੇ ਅਤੇ ਜਿਹੜਾ ਅੱਜ ਕੱਲ੍ਹ ਲੁੱਟਾਂ ਮਾਰਾਂ ਹੁੰਦੀਆਂ ਵਾ, ਬਲਾਤਕਾਰ ਹੁੰਦੇ ਆ, ਚੋਰੀਆਂ ਠੱਗੀਆਂ ਹੁੰਦੀਆਂ, ਉਹ ਵੀ ਬੰਦ ਹੋ ਜਾਣਗੀਆਂ। ਕੋਈ ਜਿਸ ਤਰ੍ਹਾਂ ਦਿਨੇ ਆਵਾਜਾਈ ਚੱਲਦੀ ਰਹਿੰਦੀ ਆ ਅਤੇ ਜਦੋਂ ਦਫ਼ਤਰ ਵੀ 24 ਘੰਟੇ ਖੁੱਲ੍ਹੇ ਰਹਿਣਗੇ ਅਤੇ ਆਵਾਜਾਈ ਚੱਲਦੀ ਰਹੇਗੀ ਸੜਕਾਂ ਦੇ ਉੱਤੇ, ਕੋਈ ਇਹੋ ਜਿਹਾ ਲੁੱਟ ਮਾਰ ਵਾਲਾ ਜਾਂ ਹੋਰ ਕੋਈ ਕੰਮ ਨਹੀਂ ਹੋਏਗਾ।
ਸੋ ਸਾਡਾ ਆਖਰੀ ਸਵਾਲ, ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਮੈਂ ਆਖਰੀ ਦੇ ਵਿੱਚ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ, ਸੰਦੇਸ਼ ਦੇਣਾ ਚਾਹ ਰਿਹਾ ਕਿ ਮੈਂ ਆਪਣੇ ਵੱਲੋਂ ਤਹਿ ਦਿਲ ਤੋਂ ਜਿਸ ਤਰ੍ਹਾਂ ਤੁਸੀਂ ਮੇਰਾ ਸਾਥ ਦਿੱਤਾ ਸੀਗਾ ਜੰਡਿਆਲਾ ਗੁਰੂ ਦੇ ਵਿੱਚ ਜਦੋਂ ਮੈਂ ਇਲੈਕਸ਼ਨ ਲੜ ਰਿਹਾ ਸੀ, ਰੈਲੀਆਂ ਕੱਢ ਕੇ, ਉਸੇ ਤਰ੍ਹਾਂ ਮੈਨੂੰ ਸਾਥ ਦਿਓਗੇ ਤੇ ਮੈਨੂੰ ਵੀ ਤੁਹਾਡੇ 'ਤੇ ਭਰੋਸਾ ਮਾਣ ਆ, ਕਿਉਂਕਿ ਮੈਂ ਜਿਹੜੀ ਜ਼ਿੰਦਗੀ ਆ ਇਹ ਸਮਾਜ ਨੂੰ ਸਮਰਪਿਤ ਕਰ ਚੁੱਕਾ ਵਾਂ। ਸਮਾਜ ਵਾਸਤੇ ਜਿਹੜੀ ਮੇਰੀ ਬਚੀ ਹੋਈ ਜ਼ਿੰਦਗੀ ਆ, ਤੇ ਜਿਹੜਾ ਜਿਸ ਤਰ੍ਹਾਂ ਪਹਿਲਾਂ ਲੀਡਰਾਂ ਨੇਤਾ ਨੇ ਕੀਤਾ ਸੀ ਉਹ ਨਹੀਂ ਕਰਾਂਗਾ, ਕਿਉਂਕਿ ਮੈਂ ਹਰ ਇੱਕ ਮੁਸ਼ਕਲ ਦੇ ਵਿੱਚੋਂ ਲੰਘ ਚੁੱਕਿਆ ਵਾਂ। ਇੱਕ ਮੈਂ ਗਰੀਬ ਪਰਿਵਾਰ ਦਾ, ਪੇਂਡੂ ਪਰਿਵਾਰ ਦਾ ਬੱਚਾ ਵਾਂ। ਮੈਂ ਮਜ਼ਦੂਰੀ ਕੀਤੀ ਆ, ਕਣਕਾਂ ਵੱਢੀਆਂ ਵਾਂ, ਝੋਨੇ ਵੱਢੇ ਆ, ਝੋਨੇ ਲਾਏ ਆ ਤੇ ਹਰ ਇੱਕ ਕੰਮ ਕੀਤਾ, ਮਿੱਟੀ ਦਾ ਧੰਦਾ ਵੀ ਕੀਤਾ ਵਾ। ਉਸ ਤੋਂ ਬਾਅਦ ਆਰਮੀ ਦਾ ਮੈਂ ਜਰਨੈਲ ਰਹਿ ਚੁੱਕਿਆ ਵਾਂ, ਆਰਮੀ ਦੀ ਸਰਵਿਸ ਕੀਤੀ ਆ, CRPF ਦੀ ਸਰਵਿਸ ਜਿਹਨੂੰ ਖਾਕੀ ਵਰਦੀ, ਜਿਹਨੂੰ ਸੈਂਟਰ ਰਿਜ਼ਰਵ ਪੁਲਿਸ ਫੋਰਸ ਕਹਿੰਦੇ, ਇਸ ਕਰਕੇ ਪੁਲਿਸ ਦੀ ਸਰਵਿਸ ਵੀ ਕੀਤੀ ਆ। ਤੇ ਮੈਂ ਪ੍ਰਾਈਵੇਟ ਸਿਕਿਉਰਿਟੀ ਦੇ ਤੌਰ 'ਤੇ ਜੇ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਰੈਜ਼ੀਡੈਂਟ OSD ਰਹੇ ਬੀਬੀ ਲਖਵਿੰਦਰ ਕੌਰ ਗਰਚਾ, ਉਹਨਾਂ ਦੇ ਕੋਲ ਵਿਕਟਰ ਸਿਕਿਉਰਿਟੀ ਦੇ ਤੌਰ 'ਤੇ ਰਹਿ ਚੁੱਕਿਆ ਵਾਂ। ਇਸ ਕਰਕੇ ਮੈਂ ਕੋਈ ਵੀ ਇਹੋ ਜਿਹਾ ਫੀਲਡ ਨਹੀਂ ਹੋਏਗਾ ਜਿਹਦੇ ਵਿੱਚ ਮੈਂ ਨਹੀਂ ਗੁਜ਼ਰਿਆ। ਇਸ ਕਰਕੇ ਮੈਂ ਜਾਣਦਾ ਵਾਂ ਕਿ ਨੌਜਵਾਨਾਂ ਦੀਆਂ ਜਾਂ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ ਜਾਂ ਕਰਮਚਾਰੀਆਂ ਦੀਆਂ ਕੀ ਜ਼ਰੂਰਤਾਂ ਵਾ ਤੇ ਕੀ ਉਹਨਾਂ ਦੀਆਂ ਮੁਸ਼ਕਲਾਂ ਵਾ ਤੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਾ, ਉਹਨਾਂ ਦੀ ਜ਼ਿੰਦਗੀ ਦਾ ਕਿੱਦਾਂ ਗੁਜ਼ਾਰਾ ਹੁੰਦਾ ਵਾ ਤੇ ਉਹਨੂੰ ਕਿੱਦਾਂ ਬਿਹਤਰ ਬਣਾਉਣਾ ਵਾ, ਮੈਂ ਇਹ ਸਭ ਕੁਝ ਜਾਣਦਾ ਵਾਂ। ਤੇ ਇਸ ਕਰਕੇ ਮੈਂ ਕਿਤੇ ਇੱਕ ਵੱਡੇ ਲੀਡਰ ਦਾ ਜਾਂ ਵੱਡੇ ਅਫਸਰ ਦਾ ਬੇਟਾ ਨਹੀਂ ਆ ਕਿ ਮੈਂ ਏਸੀ ਗੱਡੀਆਂ ਦੇ ਵਿੱਚ ਘੁੰਮਿਆ ਵਾਂ। ਮੈਂ ਇਸੇ ਵਿੱਚ ਜ਼ਮੀਨ ਤੋਂ ਪੈਦਾ ਹੋਇਆ ਤੁਹਾਡੇ ਨਾਲ, ਤੇ ਤੁਹਾਨੂੰ ਮੈਂ ਚਾਹੁੰਦਾ ਕਿ ਜਿਸ ਤਰ੍ਹਾਂ ਦਾ ਮੇਰਾ ਘਰ ਵਾ, ਇਹ ਤੁਹਾਨੂੰ ਬਾਅਦ ਦੇ ਵਿੱਚ ਦਿਖਾਇਆ ਜਾਏਗਾ, ਇਸ ਤਰ੍ਹਾਂ ਦਾ ਘਰ ਹਰ ਇੱਕ ਦੇਸ਼ ਦੇ ਨਾਗਰਿਕ ਦਾ ਬਣਾ ਕੇ ਦਿੱਤਾ ਜਾਵੇ ਤੇ ਹਰ ਇੱਕ ਦੇਸ਼ ਦੇ ਨਾਗਰਿਕ ਨੂੰ ਇੱਜ਼ਤ ਨਾਲ ਜੀਣ ਦਾ, ਅਣਖ ਨਾਲ ਰਹਿਣ ਦਾ ਜਿਹੜਾ ਵਾ ਇੱਕ ਇਤਿਹਾਸ ਸਿਰਜਿਆ ਜਾਵੇ। ਮੈਨੂੰ ਅਗਰ ਮੌਕਾ ਦਿਓਗੇ ਤੇ ਮੈਂ ਤੁਹਾਨੂੰ ਵਾਲਾ ਮੌਕਾ ਪ੍ਰਸਤ ਨਹੀਂ ਆ ਤੇ ਨਾ ਹੀ ਮੈਨੂੰ ਕੋਈ ਸ਼ੌਂਕ ਆ ਸ਼ੋਹਰਤ ਦਾ। ਮੈਂ ਹਰ ਇੱਕ ਤਰ੍ਹਾਂ ਦੀ ਜ਼ਿੰਦਗੀ ਸੁੱਖ ਦੀ ਵੀ ਹੰਢਾਈ ਆ ਤੇ ਦੁੱਖ ਤੇ ਨਹੀਂ ਦੱਸ ਸਕਦਾ ਵੀ ਜਿਹਨੇ ਹੰਢਾਏ, ਸਾਰਿਆਂ ਨੂੰ ਪਤਾ ਹੋਊਗਾ ਕਿ ਆਰਮੀ ਦੇ ਵਿੱਚ ਵੀ ਰਹਿ ਚੁੱਕਿਆ ਵਾਂ ਔਰ ਪੁਲਿਸ ਦੇ ਵਿੱਚ ਵੀ ਤੇ ਜਿਹੜਾ ਮਜ਼ਦੂਰੀ ਵੀ ਕੀਤੀ ਆ। ਪਰ ਮੈਂ ਚਾਹੁੰਦਾ ਵੀ ਜਿਹੜਾ ਮੈਂ ਕਸ਼ਟ ਸਹਿਣ ਕੀਤੇ ਆ ਆਪਣੀ ਜ਼ਿੰਦਗੀ ਦੇ ਵਿੱਚ, ਇੱਕ 57 ਸਾਲ ਦੀ ਉਮਰ ਦੇ ਵਿੱਚ, ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਇਸ ਤਰ੍ਹਾਂ ਦੇ ਕਸ਼ਟ ਨਾ ਸਹਿਣੇ ਪੈਣ। ਸੁੱਖ ਦੀ ਜ਼ਿੰਦਗੀ, ਆਜ਼ਾਦੀ ਦੀ ਜ਼ਿੰਦਗੀ, ਇੱਕ ਪੜ੍ਹਿਆ ਲਿਖਿਆ ਸਮਾਜ, ਸਿੱਖਿਅਤ ਸਮਾਜ, ਸੰਸਕਾਰੀ ਸਮਾਜ ਤੇ ਅਣਖੀਲਾ ਸਮਾਜ ਤੇ ਜਿਹੜਾ ਸੰਤਾਂ, ਰਿਸ਼ੀਆਂ, ਮੁਨੀਆਂ, ਗੁਰੂਆਂ, ਪੀਰਾਂ ਦੀ ਧਰਤੀ ਦਾ ਪੰਜਾਬ, ਉਹਨਾਂ ਦੇ ਜਿਹੜੇ ਸੁਪਨੇ, ਉਹਨਾਂ ਦੀ ਸੋਚ ਵਾਲਾ ਪੰਜਾਬ ਮੈਂ ਬਣਾ ਕੇ ਦੇਣਾ ਚਾਹੁੰਦਾ ਵਾਂ। ਅਗਰ ਤੁਸੀਂ ਮੈਨੂੰ ਮੌਕਾ ਦਿਓ ਤੇ ਮੈਂ ਤੁਹਾਡੇ ਵਾਸਤੇ ਹਾਜ਼ਰ ਹਾਂ, ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆਟੋਮੈਟਿਕ ਤੁਹਾਨੂੰ ਪਤਾ ਲੱਗ ਜਾਏਗਾ। ਮੈਂ ਕਹੂੰਗਾ ਵੀ ਮੈਂ ਇਸ ਤੋਂ ਅੱਗੇ ਇਲੈਕਸ਼ਨ ਨਹੀਂ ਲੜਨੀ, ਫਿਰ ਮੈਨੂੰ ਤੁਸੀਂ ਕਹੋਗੇ ਵੀ ਨਹੀਂ, ਇੱਕ ਵਾਰੀ ਮੌਕਾ ਹੋਰ। ਜਿਸ ਤਰ੍ਹਾਂ ਦੂਸਰੇ ਲੀਡਰ ਤੇ ਕਹਿੰਦੇ ਆ ਵੀ ਮੈਨੂੰ ਇੱਕ ਮੌਕਾ ਹੋਰ। ਜਿਸ ਤਰ੍ਹਾਂ ਮੋਦੀ ਨੇ ਨੀਤੀ ਇੱਕ ਚਲਾਈ ਆ 4 ਸਾਲ ਦੀ ਅਗਨੀਵੀਰ ਯੋਜਨਾ, ਨੌਜਵਾਨ ਨੂੰ ਤੇ ਕਹਿੰਦਾ 18 ਸਾਲ ਤੋਂ ਲੈ ਕੇ 22 ਸਾਲ ਦਾ ਜਿਹੜਾ ਹੋਏਗਾ ਘਰ ਆ ਜਾਏਗਾ, ਤੇ ਆਪ 76 ਸਾਲ ਦੀ ਉਮਰ ਤੋਂ ਬਾਅਦ ਵੀ ਕਹਿ ਰਿਹਾ ਮੈਨੂੰ ਇੱਕ ਮੌਕਾ ਹੋਰ ਦਿਓ। ਪਰ ਮੈਂ ਨਹੀਂ ਕਹੂੰਗਾ ਮੈਨੂੰ ਇੱਕ ਮੌਕਾ ਦਿਓਗੇ, ਉਸ ਤੋਂ ਬਾਅਦ ਤੁਸੀਂ ਕਹਿਣਾ ਵੀ ਤੁਸੀਂ ਅੱਗੇ ਆਓ। ਮੈਂ ਕਹੂੰਗਾ ਨਹੀਂ, ਹੁਣ ਤੁਸੀਂ ਅੱਗੇ ਆਪਣਾ ਘਰ ਆਪ ਸੰਭਾਲੋ। ਜਿਸ ਤਰ੍ਹਾਂ ਕਿ ਇੱਕ ਬਾਪ ਆਪਣੇ ਬੇਟੇ ਨੂੰ ਘਰ ਤੋਂ ਜਾਂ ਅਲੱਗ ਕਰ ਦਿੰਦਾ ਵਾ ਜਾਂ ਦੂਸਰਾ ਘਰ ਬਣਾ ਕੇ ਦਿੰਦਾ ਵੀ ਉਹ ਸੰਭਾਲੋ, ਮੈਂ ਵੀ ਇਸ ਤਰ੍ਹਾਂ ਕਹੂੰਗਾ ਵੀ ਹੁਣ ਤੁਹਾਡੀ ਜ਼ਿੰਮੇਵਾਰੀ ਆ ਆਉਣ ਵਾਲੇ ਸਮੇਂ ਵਿੱਚ ਜਿਹੜਾ 25 ਸਾਲ ਤੋਂ ਲੈ ਕੇ 40 ਸਾਲ ਦੇ ਵਿੱਚ ਪੜ੍ਹੇ ਲਿਖੇ ਨੌਜਵਾਨ, ਰੀੜ੍ਹ ਦੀ ਹੱਡੀ ਜਿਹੜੀ ਆ ਸਮਾਜ ਦੀ, ਉਹ ਸੰਭਾਲੋ, ਮੈਂ ਕਹੂੰਗਾ। ਪਰ ਤੁਸੀਂ ਮੈਨੂੰ ਕਹਿਣਾ ਤੁਸੀਂ ਇੱਕ ਵਾਰ ਹੋਰ ਦਿਓ ਜਾਂ ਸਾਨੂੰ, ਤੇ ਮੈਂ ਆਦਰਸ਼ ਬਣ ਕੇ ਰਹੋ, ਤੇ ਫਿਰ ਮੈਂ ਕਹਿਣਾ ਨਹੀਂ, ਮੈਨੂੰ ਸਤਿਗੁਰ ਦੇ ਭਾਣੇ ਦੇ ਵਿੱਚ ਨਾਮ ਸਿਮਰਨ ਕਰ ਦਿਓ। ਮੈਂ ਇੱਕ ਰਸਤਾ ਤੁਹਾਨੂੰ ਦਿਖਾਤਾ ਚੱਲਣ ਦਾ, ਹੁਣ ਇਸ ਰਸਤੇ ਤੇ ਤੁਸੀਂ ਚੱਲੋ ਤੇ ਆਪਣੇ ਪਰਿਵਾਰ ਨੂੰ ਚਲਾਓ ਜੀ।
ਸੋ ਇਹ ਸਨ ਜਥੇਦਾਰ Bakhshish Singh Uppal, ਜਿਨ੍ਹਾਂ ਨੇ ਗੱਲਬਾਤ ਕੀਤੀ ਆ, ਜਿਨ੍ਹਾਂ ਦਾ ਕਹਿਣਾ ਹੈ ਕਿ 2027 ਦੇ ਵਿੱਚ ਮੈਂ ਮੁੱਖ ਮੰਤਰੀ ਦੀ ਜਿਹੜੀ ਚੋਣ ਪੰਜਾਬ ਦੇ ਵਿੱਚੋਂ ਲੜਾਂਗਾ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਵਾਸੀ ਇਹਨਾਂ ਨੂੰ ਕਿੰਨਾ ਕੁ ਪਿਆਰ ਦਿੰਦੇ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਜਸਵਿੰਦਰ ਦੇ ਨਾਲ ਸੋਨੂ ਫਤਿਹਾਬਾਦ।